ਇੱਕ ਬੰਗਾਲੀ ਦਾ ਨਾਵਲਕਾਰ ਹੋਇਆ ਆ ਮਲਾਨ ਮੁਖੋਪਾਧਿਆਏ, ਉਹਦੇ ਨਾਲ ਕਿਸੇ ਉਹਦੀ ਬੇਟੀ ਦੇ ਰਿਸ਼ਤੇ ਲਈ ਕੋਈ ਬਹੁਤ ਵੱਡਾ ਘਰ ਆਇਆ, ਤਾਂ ਉਹਦੀ ਪਤਨੀ ਤੇ ਉਹ ਦੋਨੇ ਆਪ ਗੱਡੀ ਰੇਲ ਗੱਡੀ ਰਾਹੀਂ ਸਫ਼ਰ ਕਰਦੇ ਸੀਗੇ। ਉਹ ਗਏ ਤੇ ਘਰ ਬਹੁਤ ਵੱਡਾ, ਜਿਹੜੇ ਘਰ ਗਏ ਸੀਗੇ ਆਲੀਸ਼ਾਨ ਘਰ, ਉਹਨਾਂ ਨੂੰ ਮਤਲਬ ਨੌਕਰਾਂ ਚਾਕਰਾਂ ਨੇ ਜੀ ਆਇਆਂ ਕਿਹਾ ਤੇ ਉੱਥੇ ਉਹਨਾਂ ਦੀ ਚੰਗੀ ਸੇਵਾ ਕੀਤੀ। ਤੁਰਨ ਲੱਗਿਆਂ ਨੂੰ ਉਹਨਾਂ ਨੂੰ ਤੋਹਫੇ ਤਾਫੇ ਵੀ ਚੰਗੇ ਦਿੱਤੇ। ਤੇ ਉਹਦੀ ਪਤਨੀ ਕਹਿੰਦੀ, ਵੇਖੋ ਪ੍ਰਮਾਤਮਾ ਦੀ ਕਿੱਡੀ ਮਿਹਰ ਆ ਆਪਣੇ ਤੇ, ਹੈ ਨਾ, ਆਪਾਂ ਨੂੰ ਐਡਾ ਖੂਬਸੂਰਤ ਘਰ ਮਿਲ ਗਿਆ, ਘਰੇ ਬੈਠਿਆਂ ਬਿਠਾਇਆਂ ਨੂੰ ਵੀ ਕੁਝ ਨਹੀਂ ਕਰਨਾ ਪਿਆ ਗਾ, ਹੈ ਨਾ, ਪਰਮਾਤਮਾ ਨੇ ਕਿੱਡੀ ਬਖਸ਼ਿਸ਼ ਕੀਤੀ ਤੇ ਆਪਣੀ ਧੀ ਤਾਂ ਰਾਜ ਕਰੂਗੀ। ਉਹ ਆਂਹਦਾ ਰਾਜ ਤਾਂ ਤਾਂ ਕਰੂਗੀ ਨਾ ਜੇ ਉੱਥੇ ਵਿਆਹਾਂਗੇ ਤਾਂ। ਉਹ ਆਂਹਦੇ, ਹੈਂ ਤੇਰਾ ਦਿਮਾਗ ਪਾਗਲ ਹੋ ਗਿਆ, ਐਡਾ ਘਰ ਘਰੇ ਬੈਠਿਆਂ ਮਿਲ, ਮਿਲ ਗਿਆ। ਤੂੰ ਆਂਹਦਾ ਤੂੰ ਦੇਖਿਆ ਉਹਨਾਂ ਦੇ ਘਰ 'ਚ ਨੁੱਕਰ ਸੀ, ਉਹਨਾਂ ਦੇ ਘਰ 'ਚ ਫਾਨੂਸ ਲ- ਲਮਕਦੇ ਸੀ, ਉਹਨਾਂ ਦੇ ਘਰ 'ਚ ਕਿੰਨਾ ਕੁਛ ਸੀ, ਸਾਰਾ ਕੁਝ ਸੀਗਾ ਉਸ ਘਰ ਦੇ ਵਿੱਚ, ਚਮਕਦੇ ਫਰਸ਼ ਸੀਗੇ, ਉੱਥੇ ਕੋਈ ਕਿਤਾਬ ਨਜ਼ਰੀ ਪਈ ਤੈਨੂੰ? ਆਂਹਦਾ ਮੇਰੀ ਧੀ ਜਿਹੜੇ ਘਰ 'ਚ ਜੰਮੀ ਪਲੀ ਹੈ ਉਹਦੇ ਚਾਰ ਚੁਫੇਰੇ ਕਿਤਾਬਾਂ ਹੀ ਕਿਤਾਬਾਂ ਹੈ, ਤਾਂ ਮੇਰੀ ਘਰ ਧੀ ਜਦੋਂ ਉਸ ਘਰੇ ਜਾਊਗੀ ਤਾਂ ਉੱਥੇ ਜਾ ਕੇ ਤਾਂ ਪਾਗਲ ਹੋ ਜਾਊਗੀ। ਉਸ ਘਰ ਦੇ ਵਿੱਚ ਆਪਣੀ ਮੈਂ ਧੀ ਦਾ ਰਿਸ਼ਤਾ ਨਹੀਂ ਕਰ ਸਕਦਾ। ਸੋ ਪੰਜਾਬੀ ਪਿਆਰਿਓ, ਆਪਾਂ ਉਹ ਸਾਏ ਕਾਹਦੇ ਆ? ਸ਼ਬਦ ਦੇ। ਸ਼ਬਦ ਸਾਡਾ ਗੁਰੂ ਹੈ। ਸੋ ਸ਼ਬਦ ਕਿੱਥੋਂ ਮਿਲਣਾ? ਸ਼ਬਦ ਸਾਨੂੰ ਪੁਸਤਕਾਂ ਚੋਂ ਮਿਲਣਾ ਹੈ। ਮੈਂ ਆਹ ਪੁਸਤਕ ਪੜ੍ਹੋ, ਉਹ ਪੁਸਤਕ ਪੜ੍ਹੋ ਦੇ ਚੱਕਰ ਦੇ ਵਿੱਚ ਵੀ ਨਹੀਂ ਪੈਂਦਾ ਗਾ।